ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ, ਤਾਂ ਅੱਜ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਸਾਡੀਆਂ ਬੇਨਤੀਆਂ ਹੈ। ਜੋ ਅਸੀਂ ਹੁਣ ਤੱਕ ਅਨੁਭਵ ਕੀਤਾ, ਜੋ ਗੁਰੂ ਜੀ ਦੇ ਅਸੀਂ ਸਾਧ ਸੰਗ ਸੁਣੇ, ਤਾਂ ਗੁਰੂ ਜੀ ਇਹੀ ਬਚਨ ਕਰਦੇ ਹੁੰਦੇ ਸੀ ਵੀ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਇਹ ਗੁਰੂ ਜੀ ਦੇ ਬਚਨ ਹੈ। ਤਾਂ ਇਸ ਵਾਸਤੇ ਅੱਜ ਸਾਧ ਸੰਗਤ ਲਈ ਖਾਸ ਕੁਝ ਬੇਨਤੀਆਂ ਹੈ ਵੀ ਬਹੁਤ ਸਾਰੀ ਸਾਧ ਸੰਗਤ ਆ ਜਿਹੜੀ ਹਜੇ ਉਹਨਾਂ ਨੇ ਠੱਗੀ ਬੇਈਮਾਨੀ ਨਹੀਂ ਛੱਡੀ, ਲੈਣ ਦੇਣ ਵਣਜ ਦੇ ਖਰੇ ਨਹੀਂ ਹੋਏ, ਜਿਸ ਦੀ ਬਦੌਲਤ ਗੁਰੂ ਅੰਨੀ ਉਂਗਲ ਜਾਂਦੀ ਹੈ, ਗੁਰੂ ਦੀ ਨਿੰਦਿਆ ਹੁੰਦੀ ਹੈ। ਵੇਖੋ, ਗੁਰੂ ਦੀ ਖਾਤਰ ਜਿੰਦ ਜਾਨ ਸਾਨੂੰ ਨਿਛਾਵਰ ਕਰਨੀ ਚਾਹੀਦੀ ਹੈ, ਮਾੜੇ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਮੰਨ ਕੇ ਚਲੋ ਤੁਹਾਡਾ ਨਾਮ ਲਏ ਨੂੰ ਵੀਹ ਸਾਲ ਹੋ ਗਿਆ, ਲੈਣ ਲੈਣ ਵਣਜ ਦੇ ਹਜੇ ਤੁਸੀਂ ਖਰੇ ਨਹੀਂ ਹੋਏ, ਕੋਈ ਮੱਟੀ ਵਾਲਾ ਬਾਬਾ ਨਹੀਂ ਛੱਡਿਆ, ਥਈ ਵਾਲਾ ਬਾਬਾ ਨਹੀਂ ਛੱਡਿਆ, ਤਾਂ ਲੋਕਾਂ ਨੂੰ ਕੀ ਸਿੱਖਿਆ ਮਿਲੂਗੀ ਵੀ ਸੱਚੇ ਸੌਦੇ ਅੰਦਰ ਜਾਂਦੇ ਹੋਏ ਪ੍ਰੇਮੀ ਇਹੋ ਜਿਹੇ ਕੰਮ ਕਰਦੇ ਆ। ਵੇਖੋ, ਗੁਰੂ ਜੀ ਨੇ ਆਪਾਂ ਨੂੰ ਇਹੀ ਬਚਨ ਕੀਤੇ ਆ ਵੀ ਤੁਹਾਡੀ ਗਲਤੀ ਉਂਗਲ ਸਾਡੇ ਅੰਨੀ ਆਉਂਦੀ ਹੈ। ਜੇ ਤੁਸੀਂ ਗੁਰੂ ਦੀ ਖਾਤਰ ਜਿੰਦ ਜਾਨ ਨਿਛਾਵਰ ਕਰਨੀ ਹੈ ਤਾਂ ਫਿਰ ਮਾੜੇ ਕੰਮ ਵੀ ਤੁਹਾਨੂੰ ਛੱਡਣੇ ਪੈਣਗੇ। ਇਸ ਵਾਸਤੇ ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, ਲੋਕੀ ਤਾਂ ਆਪਾਂ ਨੂੰ ਵੈਸਾ ਹੀ ਨਹੀਂ ਛੱਡਦੇ, ਤਾਂ ਇਸ ਵਾਸਤੇ ਗੁਰੂ ਅੰਨੀ ਮਾੜੇ ਕੰਮ ਜਦੋਂ ਪ੍ਰੇਮੀ ਕਰਦਾ ਉਂਗਲ ਜਾਂਦੀ ਹੈ। ਬਹੁਤ ਸਾਰੇ ਪ੍ਰੇਮੀ ਹੈ ਜਿਹੜੇ ਹਜੇ ਰਿਸ਼ਵਤਖੋਰੀਆਂ ਕਰਨੋਂ ਨਹੀਂ ਹਟੇ, ਮੁਲਾਜ਼ਮ ਖਾਸ ਕਰਕੇ। ਤਾਂ ਬਹੁਤ ਸਾਰੇ ਪ੍ਰੇਮੀ ਹੈ ਜਿਹੜੇ ਹਜੇ ਲੈਣ ਦੇਣ ਵਣਜ ਦੇ ਖਰੇ ਨਹੀਂ ਹੋਏ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਗੱਲ ਹੁੰਦੀ ਯਾਰ ਤੁਹਾਡਾ ਫਲਾਨਾ ਪ੍ਰੇਮੀ ਉਹਨੇ ਮੈਨੂੰ ਪੈਸੇ ਨਹੀਂ ਸਮੇਂ ਸਿਰ ਦਿੱਤੇ, ਕੋਈ ਡਾਕਟਰ ਨਾਲ ਵਿਹਾਰ ਆ ਜਾਂ ਕਿਸੇ ਨਾਲ ਤੁਹਾਡਾ ਵਿਹਾਰ ਆ, ਲੈਣ ਦੇਣ ਵਣਜ ਦੇ ਖਰੇ ਹੋ ਜੇ, ਵਿਆਹ ਸ਼ਾਦੀਆਂ ਤੇ ਘੱਟ ਖਰਚੇ ਕਰ ਲਿਆ ਕਰੋ, ਕੋਈ ਵਿਖਾਵੇ ਘੱਟ ਕਰ ਲਿਆ ਕਰੋ। ਪਿਤਾ ਜੀ ਇਹੀ ਕਹਿੰਦੇ ਨਾ ਵੀ ਲੈਣ ਦੇਣ ਵਣਜ ਦੇ ਖਰੇ ਹੋਣ ਦੇ ਬਾਵਜੂਦ ਤਾਂ ਥੋੜਾ ਜਿਹਾ ਮਤਲਬ ਵੀ ਆਪਦੇ ਘਰ ਦਾ ਅੰਤਮ ਢਾਂਚਾ ਸੁਧਾਰ ਲਓ, ਵਿਖਾਵੇ ਨਾ ਕਰਿਆ ਕਰੋ। ਤਾਂ ਇਸ ਵਾਸਤੇ ਲੈਣ ਦੇਣ ਵਣਜ ਦੇ ਖਰੇ, ਤਾਂ ਗੁਰੂ ਦੀ ਖਾਤਰ ਜਿੰਦ ਜਾਨ ਸਾਨੂੰ ਨਿਛਾਵਰ ਕਰਨੀ ਚਾਹੀਦੀ ਹੈ। ਤਾਂ ਗੁਰੂ ਅੰਨੀ ਉਂਗਲ ਨਹੀਂ ਜਾਣੀ ਚਾਹੀਦੀ। ਮੈਨੂੰ ਛੱਬੀ ਤੋਂ ਸਤਾਈ ਸਾਲ ਹੋ ਗਏ, ਸਾਡੇ ਬਾਰੇ ਪਿੰਡ ਬਹਿਲ ਕਲਾਂ ਦੇ ਵਿੱਚੋਂ ਆ ਕੇ ਪੁੱਛ ਲਓ, ਕੋਈ ਉਂਗਲ ਨਹੀਂ ਕਰਦਾ ਮਾਈ ਦਾ ਲਾਲ। ਹਰ ਸਾਲ ਬੂਟੇ ਲਾਈਦੇ ਆ, ਚੰਗੇ ਕੰਮ ਕਰੀਦੇ ਆ, ਜਾਣੀ ਕਿ ਚੰਗਿਆਂ ਕੰਮਾਂ ਦੇ ਨਾਲ ਗੁਰੂ ਦੀ ਸੋਭਾ ਹੁੰਦੀ ਹੈ, ਗੁਰੂ ਦੀ ਵਡਿਆਈ ਹੁੰਦੀ ਹੈ, ਤੇ ਮਾੜੇ ਕੰਮ ਦੇ ਨਾਲ ਗੁਰੂ ਦੀ ਨਿੰਦਿਆ ਹੁੰਦੀ ਹੈ। ਇਸ ਵਾਸਤੇ ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, ਸਾਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਜਦੋਂ ਕਿਸੇ ਪ੍ਰੇਮੀ ਦਾ ਲੈਣ ਦੇਣ ਵਣਜ ਤੇ ਖਰਾ ਨਹੀਂ ਹੁੰਦਾ, ਪ੍ਰੇਮੀ ਠੱਗੀ ਮਾਰਦਾ, ਅਗਲਾ ਗੁਰੂ ਅੰਨੀ ਉਂਗਲ ਕਰਦਾ। ਤਾਂ ਇਹੋ ਜਿਹੇ ਕੰਮ ਛੱਡ ਦਿਓ, ਚੰਗੇ ਰਵਾਂਗੇ ਆਪਾਂ, ਕਿਉਂਕਿ ਆਪਾਂ ਗੁਰੂ ਦੀ ਖਾਤਰ ਜਿੰਦ ਜਾਨ ਨਿਛਾਵਰ ਕਰਨ ਦੀ ਖਾਤਰ ਹੈ, ਫੇਰ ਹੀ ਗੱਲ ਬਣੂਗੀ। ਤਾਂ ਇਸ ਵਾਸਤੇ ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ, ਸਾਨੂੰ ਬੜਾ ਦੁੱਖ ਆਉਂਦਾ ਹੈ ਜਦੋਂ ਕੋਈ ਗੁਰੂ ਅੰਨੀ ਉਂਗਲ ਕਰਦਾ, ਗਲਤੀ ਤੁਹਾਡੀ ਹੁੰਦੀ ਹੈ, ਲੈਣ ਦੇਣ ਤੁਹਾਡਾ ਨਹੀਂ ਖਰਾ, ਵਣਜ ਤੁਹਾਡਾ ਨਹੀਂ ਖਰਾ, ਠੱਗੀਆਂ ਤੁਸੀਂ ਮਾਰਦੇ ਤੇ ਗੁਰੂ ਅੰਨੀ ਲੋਕ ਉਂਗਲ ਕਰਦੇ ਆ। ਇਹ ਠੱਗੀ ਬੇਈਮਾਨੀ ਛੱਡ ਦੇਣੀ ਚਾਹੀਦੀ ਹੈ, ਸਾਨੂੰ ਵਣਜ ਦੇ ਖਰੇ ਹੋਣਾ ਚਾਹੀਦਾ ਹੈ, ਡਿਊਟੀ ਸਮੇਂ ਸਿਰ ਕਰਨੀ ਚਾਹੀਦੀ ਹੈ, ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਧਰਮਾਂ ਨੇ ਇਮਾਨਦਾਰੀ ਦਾ ਪਾਠ ਪੜ੍ਹਾਇਆ। ਇਹੀ ਸਾਨੂੰ ਗੁਰੂਆਂ ਪੀਰਾਂ ਨੇ ਸਿੱਖਿਆ ਦਿੱਤੀ ਹੈ। ਤੇ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਇਮਾਨਦਾਰੀ ਰੱਖੋ, ਚੰਗੇ ਕੰਮ ਕਰੋ, ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਇਮਾਨਦਾਰੀ ਨਾਲ ਕੰਮ ਕਰੋ, ਇਮਾਨਦਾਰੀ ਦੇ ਵਿੱਚ ਰਹੋ, ਤਾਂ ਗੁਰੂ ਨੂੰ ਇਹੀ ਸਭ ਤੋਂ ਵੱਡਾ ਤੋਹਫਾ ਹੈ। ਤਾਂ ਗੁਰੂ ਜੀ ਇਹੀ ਬਚਨ ਕਰਦੇ ਆ ਵੀ ਭਾਈ ਤੁਹਾਡੇ ਚੰਗੇ ਕੰਮ ਸਾਨੂੰ ਤੋਹਫਾ ਹੈ।
ਤਾਂ ਮਾੜੇ ਕੰਮ ਛੱਡ ਦਿਓ, ਚੰਗੇ ਰਵਾਂਗੇ। ਇਸ ਵਾਸਤੇ ਚੰਗੇ ਕੰਮ ਕਰਨ ਦੇ ਨਾਲ ਪਿੰਡ ਦੇ ਵਿੱਚ ਗੁਰੂ ਦੀ ਵਡਿਆਈ ਹੁੰਦੀ ਹੈ, ਸੋਭਾ ਹੁੰਦੀ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਕਿਉਂਕਿ ਮਾਫੀ ਚਾਹੁੰਦੇ ਆ। ਤਾਂ ਸਾਧ ਸੰਗਤ ਨੂੰ ਸਾਡੀ ਮੁੜ ਅਪੀਲ ਆ ਕਿ ਆਪਾਂ ਉਹ ਕੰਮ ਨਾ ਕਰਿਆ ਕਰੀਏ ਜਿਸ ਦੇ ਵੱਲ ਗੁਰੂ ਬੰਨੀ ਉਂਗਲ ਜਾਂਦੀ ਹੈ। ਚੰਗੇ ਕੰਮਾਂ ਵਿੱਚ ਸਾਨੂੰ ਆਪਣੀ ਜ਼ਿੰਦਗੀ ਲਾਉਣੀ ਚਾਹੀਦੀ ਹੈ, ਇਹੀ ਆਪਾਂ ਨੂੰ ਗੁਰੂ ਜੀ ਪ੍ਰੇਰਿਤ ਕਰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।